ਲਓ ਵੀਰ ਜੀ, ਇੱਥੇ ਚੱਲਦਾ ਆਪਣੇ ਬਾਬੇ ਖੇਤਰਪਾਲ ਦਾ ਹੈਗਾ ਮੇਲਾ ਅੱਜ, ਤੇ ਬਹੁਤ ਬਹੁਤ ਸੰਗਤ ਮਿਹਨਤ ਕਰਕੇ ਬਹੁਤ ਵਧੀਆ ਇਹਨਾਂ ਨੇ ਕੀਤਾ, ਲੰਗਰ ਲਾਇਆ ਤੇ ਦਿਨ ਮਨਾਇਆ ਬਾਬੇ ਖੇਤਰਪਾਲ ਦਾ। ਤੇ ਵੇਖੋ ਵੀ ਲੰਗਰ ਵੀ ਚੱਲ ਰਹੇ ਨੇ, ਤੇ ਆਪਣੇ ਇੱਧਰ ਤੁਹਾਨੂੰ ਗੱਲਬਾਤ ਕਰਾਉਣੇ ਆ। ਲਓ ਵੀਰ ਜੀ, ਇੱਧਰ ਸੇਵਾ ਕਰ ਰਹੇ ਭਾਂਡਿਆਂ ਦੀ ਆਪਣੇ। ਲਓ ਵੀਰ ਜੀ, ਇੱਧਰ ਬਾਬੇ ਖੇਤਰਪਾਲ ਦਾ ਹੈਗਾ ਮੇਲਾ ਤੇ ਆਪਾਂ ਵਿਖਾਉਣੇ ਤੁਹਾਨੂੰ। ਇੱਧਰ ਵੇਖੋ, ਦਿਨ ਨੌਂ ਤਰੀਕ ਬੁੱਧਵਾਰ ਹਾੜ ਪੱਚੀ ਦਾ ਲੱਗੀ ਹੋਈ ਨੇ, ਵੇਖੋ। ਇੱਧਰ ਹੈਗੀ ਆਪਣੇ ਬਾਬੇ ਖੇਤਰਪਾਲ ਦੀ ਜਗ੍ਹਾ।
ਇੱਕ ਗੱਲ ਏ, ਜਦੋਂ ਆਪਾਂ ਕੰਮ ਕਿਸੇ ਦਾ ਫੜ ਰਹੇ ਕਰਦੇ ਆ ਤੇ
ਆਉਂਦੇ ਸੀਗੇ ਜਿਹੜੇ ਘਰ ਦੇ ਨਫ਼ਰਤ ਕਰਦੇ ਸੀ, ਜਿਹੜੀ ਮਾਈ ਦਾਨੀ ਸੀ ਉਹ ਬੀਬੀ ਲਾਲ ਵਾਲੀ ਵੀਰ ਦੀ ਸੇਵਾ ਕਰਦੀ ਸੀ। ਚੋਰੀ ਚੋਰੀ ਚਿਰਾਗ ਲਾਇਆ ਕਰਨੇ, ਭੇਤ ਇੱਕ ਦਿਨ ਖੋਲੀ ਜਾਂਦੇ ਹੁੰਦੇ ਆ। ਬਾਹਰ ਘਰ ਬਾਹਰ ਚਾਰ ਪੁੱਤ। ਇਹ ਤਾਂ ਬਸ ਸੇਵਾ ਦੇ ਭੁੱਖੇ ਹੁੰਦੇ ਆ, ਕੋਈ ਧੰਨ ਦੌਲਤ ਦੇ ਭੁੱਖੇ ਨਹੀਂ ਹੁੰਦੇ।
ਚੋਰੋਂ ਕੰਮ ਕਰਦਾ ਸੀ ਕਰਦਾ ਸੀ।
ਘਰਦਿਆਂ ਦਾ ਪਤਾ ਸੀ, ਕੋਲੋਂ ਜਾਂਦਾ ਸੀ।
ਕਿੱਥੋਂ ਪਤਾ ਸੀ?
ਤੁਹਾਨੂੰ ਪਤਾ।
ਮੇਰੀ ਮੰਮੀ ਨੂੰ ਨਹੀਂ ਪਤਾ ਸੀ, ਉਹ ਤਾਂ ਟਾਣੀ ਤੇ ਸੀ। ਪੁੱਛ ਲੈ।
ਜੱਗੀ ਜੀ ਹੋਰ ਵੀ ਕੋਈ ਪ੍ਰਸ਼ਾਦ ਲੈ ਕੇ ਆਇਆ ਨਾ, ਤੇ ਕੌਲੀ ਕਹਿੰਦੇ ਸੀ ਲੱਗ ਜਾਂਦਾ ਭੋਗ।
ਇੱਧਰ ਮਨਿਆਰੀ ਦੀਆਂ ਆਪਣੀਆਂ ਦੁਕਾਨਾਂ ਲੱਗੀਆਂ ਹੋਈਆਂ।